276 ਕਰੋੜ ਰੁਪਈਆ ਜਿਹੜਾ ਉਹ ਹੜ੍ਹਾਂ ਦੀ ਰੋਕਥਾਮ ਦੇ ਲਈ ਅਗਾਊਂ ਪ੍ਰਬੰਧਾਂ ਵਜੋਂ ਅਸੀਂ ਉਹ ਖਰਚਿਆ। ਤੇ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਅਗਾਊਂ ਪ੍ਰਬੰਧ ਨੇ ਜਿਹੜੇ ਉਹ ਡਿਪਾਰਟਮੈਂਟ ਵੱਲੋਂ ਕੀਤੇ ਗਏ ਆ। ਸੋ
ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਇਸ ਮੌਕੇ ਪੂਰਾ ਸੂਬਾ ਹੈ ਜਿਹੜਾ ਹੜ੍ਹਾਂ ਦੀ ਪ੍ਰਕੋਪ ਚੱਲ ਰਿਹਾ ਹੈ। ਸੂਬੇ ਦੇ ਅੱਧੀ ਦਰਜਨ ਤੋਂ ਵੱਧ ਜ਼ਿਲ੍ਹੇ ਨੇ ਜਿਹੜੇ ਉਹ ਹੜ੍ਹਾਂ ਦੀ ਮਾਰ ਹੇਠ ਨੇ। ਕਿੰਨੇ ਹੀ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਕਿੰਨੇ ਹੀ ਪਸ਼ੂ ਨੇ ਇਸ ਪਾਣੀ ਦੇ ਵਿੱਚ ਰੁੜ੍ਹ ਗਏ। ਜਦ ਕਿ ਜਿਹੜਾ ਆਪਣੇ ਸੂਬੇ ਦਾ ਕੈਬਨਿਟ ਮੰਤਰੀ ਹੈ ਵਰਿੰਦਰ ਕੁਮਾਰ ਗੋਇਲ ਵੱਲੋਂ ਜਿਹੜਾ ਆਖਿਆ ਗਿਆ ਸੀਗਾ ਵਿਧਾਨ ਸਭਾ ਦੇ ਵਿੱਚ ਜੁਲਾਈ ਮਹੀਨੇ ਦੇ ਵਿੱਚ ਦੱਸਿਆ ਗਿਆ ਸੀ 204 ਕਰੋੜ ਰੁਪਈਆ ਦੀ ਜਿਹੜੀ ਗੱਲ ਕਹੀ ਸੀ ਵੀ 204 ਕਰੋੜ ਰੁਪਈਏ ਨੇ ਜਿਹੜੇ ਉਹ ਹੜ੍ਹਾਂ ਦੀ ਰੋਕਥਾਮ ਵਾਸਤੇ ਪੰਜਾਬ ਦੇ ਵਿੱਚ ਖਰਚੇ ਗਏ ਨੇ। ਉਹ ਵੀ ਤੁਹਾਨੂੰ ਜਾਣਕਾਰੀ ਦਿੰਨੇ ਆ, ਡਿਟੇਲ ਦੱਸਦੇ ਆ ਵੀ ਕਿੱਥੇ ਕਿੱਥੇ ਖਰਚਣ ਦੀ ਗੱਲ ਕਹੀ ਗਿਆ। ਪਹਿਲਾਂ ਤੁਹਾਨੂੰ ਅਮਰਗੜ੍ਹ ਦੇ ਵਿੱਚ ਖੜੇ ਆ, ਹਲਕਾ ਅਮਰਗੜ੍ਹ ਦੇ ਵਿੱਚ ਤਿੰਨ ਡਰੇਨਸ ਨੇ ਜਿਹੜੀਆਂ ਉਹ ਨਿਕਲਦੀਆਂ ਨੇ। ਜਿਹੜਾ ਇੱਕ ਝੱਲ ਪਿੰਡ ਦੇ ਲਵੋਂ ਦੀ ਡਰੇਨ ਨਿਕਲਦੀ ਹੈ, ਭੁਰਥਲਾ ਰੁੜਕੀ ਲਵੋਂ ਦੀ ਨਿਕਲਦੀ ਹੈ ਤੇ ਇੱਕ ਜਿਹੜਾ ਸਲੇਮਪੁਰ ਦੇ ਕੋਲ ਦੀ ਇਹ ਡਰੇਨ ਜਾਂਦੀ ਹੈ। ਸਾਫ ਸਫਾਈ ਦੀ ਤੁਹਾਨੂੰ ਪਹਿਲਾਂ ਤਸਵੀਰਾਂ, ਤੁਹਾਨੂੰ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਸਾਫ ਸਫਾਈ ਦੀਆਂ ਜਿਹੜੀਆਂ ਡਰੇਨ ਦੀਆਂ ਦਿਖਾਈਆਂ ਜਾਣ। ਹਾਲਾਤ ਕਿਸ ਤਰ੍ਹਾਂ ਨੇ ਜਿਹੜੇ ਸਾਫ ਸਫਾਈ ਦੀ ਡਰੇਨ ਦੇ ਹਾਲਾਤ ਨੇ ਜਿਹੜੇ ਬਦ ਤੋਂ ਬਦਤਰ ਨੇ। ਕਿੱਡੀ ਵੱਡੀ ਗਿਣਤੀ ਦੇ ਵਿੱਚ, ਮਾਤਰਾ ਦੇ ਵਿੱਚ ਜਿਹੜੀ ਹੈਗੀ ਆ ਬੂਟੀ ਖੜੀ ਹੈ ਡਰੇਨ ਦੇ ਵਿੱਚ। ਜੇਕਰ ਸਰਕਾਰ ਦੀ ਗੱਲ ਸੁਣੀਏ ਤਾਂ ਉਹਨਾਂ ਦਾ ਕਹਿਣਾ ਕਿ 204 ਕਰੋੜ ਰੁਪਈਆ ਜਿਹੜਾ ਹੈਗਾ ਇਹ ਫੰਡਾਂ ਦੀ ਗੱਲ ਕੀਤੀ ਗਈ ਹੈ। ਵਿਧਾਨ ਸਭਾ ਦੇ ਵਿੱਚ ਆਖਰ ਬਿਆਨ ਦਿੱਤਾ ਗਿਆ ਸੀਗਾ ਕੈਬਨਿਟ ਮੰਤਰੀ ਵੱਲੋਂ। ਉਹਨਾਂ 599 ਪ੍ਰੋਜੈਕਟਾਂ ਦਾ ਹਵਾਲਾ ਦਿੱਤਾ ਸੀ, ਜਿਹਦੇ ਵਿੱਚ ਕਿਹਾ ਸੀ 4766 ਕਰੋੜ ਰੁਪਏ ਜਿਹੜੇ ਡਰੇਨ ਦੀ ਸਾਫ਼ ਸਫਾਈ ਵਾਸਤੇ ਰੱਖੇ ਗਏ ਸੀਗੇ। 576 ਲੱਖ ਬੈਗ ਕਿਹਾ ਸੀ ਉਹਨਾਂ ਰੇਤੇ ਦੇ ਭਰੇ ਗਏ ਨੇ ਤਾਂ ਜੋ ਕਿਤੇ ਜਿੱਥੇ ਵੱਖ-ਵੱਖ ਥਾਵਾਂ ਤੇ ਜੇ ਕੋਈ ਹੜ੍ਹ ਆਉਂਦਾ ਤਾਂ ਉੱਥੇ ਵਰਤੇ ਜਾਣ। 53,400 ਬਾਂਸ ਦੀ ਗੱਲ ਕੀਤੀ ਗਈ ਹੈ। ਇਸ ਤੋਂ ਇਲਾਵਾ 1044 ਜਿਹੜੇ ਚੈੱਕ ਡੈਮ ਬਣਾਏ ਗਏ ਸੀਗੇ ਤੇ ਹੋਰ ਵੀ ਕਾਫੀ ਗਿਣਤੀ ਦੇ ਵਿੱਚ ਜਿਹੜਾ ਤੁਹਾਨੂੰ ਦੱਸੀਏ ਕਿ ਉਹਨਾਂ ਨੇ ਡਰੇਨ ਦੀ ਸਾਫ਼ ਸਫਾਈ ਜਿਹੜੀ ਹੈਗੀ ਆ ਗੱਲ ਕੀਤੀ ਗਈ ਹੈ ਤਾਂ ਜੋ ਜਿਹੜੀ ਸੂਬੇ ਦੇ ਵਿੱਚ ਹੜ੍ਹਾਂ ਦੀ ਜਿਹੜੀ ਰੋਕਥਾਮ ਕੀਤੀ ਜਾਵੇ। ਤਸਵੀਰਾਂ ਤੁਸੀਂ ਜ਼ਮੀਨਾਂ ਦੇ ਵਿੱਚ ਹਾਲਾਤ, ਤੁਸੀਂ ਜ਼ਮੀਨੀ ਹਾਲਾਤ ਦੇਖ ਸਕਦੇ ਹੋ। ਜ਼ਮੀਨ ਹਾਲਾਤ ਨੇ ਜਿਹੜੇ ਇਹ ਕੈਬਨਿਟ ਮੰਤਰੀ ਦੇ ਜਿਹੜੇ ਬਿਆਨ ਤੋਂ ਬਿਲਕੁਲ ਉਲਟ ਨੇ। ਸਹਿਯੋਗੀ ਨੂੰ ਕਹੂੰਗਾ ਵੀ ਇਹ ਦਿਖਾਵੇ ਡਰੇਨ ਦੀ ਜਿਹੜੀ ਹੈਗੀ ਆ ਹਾਲਾਤ ਦਿਖਾਵੇ, ਡਰੇਨ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿੰਨੀ ਸਫਾਈ ਹੋਈ ਹੈ, ਕੀ ਹਾਲਾਤ ਨੇ, ਕਿਸ ਤਰ੍ਹਾਂ ਕੀ ਲੱਗ ਰਿਹਾ ਤੁਹਾਨੂੰ, ਤੁਸੀਂ ਦੇਖ ਸਕਦੇ ਹੋ। ਖੁਦ ਤਸਵੀਰਾਂ ਬਿਆਨ ਕਰਦੀਆਂ ਨੇ, ਮੂੰਹ ਬੋਲਦੀਆਂ ਨੇ ਤਸਵੀਰਾਂ ਜਿਹੜੀਆਂ ਇਹ ਸਾਫ਼ ਸਫਾਈ ਨੂੰ ਲੈ ਕੇ। ਵੀ ਅਮਰਗੜ੍ਹ ਦੇ ਵਿੱਚ ਹਲਕੇ ਦੇ ਵਿੱਚ ਜੇਕਰ ਰੱਬ ਨਾ ਕਰੇ ਜੇਕਰ ਕੋਈ ਇਸ ਏਰੀਆ, ਹਾਲਾਂਕਿ ਇਹ ਏਰੀਆ ਬਚਿਆ ਹੋਇਆ ਹੈ, ਸੇਫ ਜ਼ੋਨ ਮੰਨਿਆ ਜਾ ਰਿਹਾ ਹੜ੍ਹਾਂ ਤੋਂ ਲੈ ਕੇ, ਪਰ ਜੇਕਰ ਕੋਈ ਘਟਨਾ ਇਸ ਤਰ੍ਹਾਂ ਦੀ ਹੁੰਦੀ ਹੈ ਤਾਂ ਹੜ੍ਹਾਂ ਵਰਗੇ ਹਾਲਾਤ ਬਣਦੇ ਨੇ, ਤਾਂ ਕੀ ਇਹ ਡਰੇਨਾਂ ਨੇ ਜਿਹੜੀਆਂ ਪਾਣੀ ਨੂੰ ਸਾਂਭ ਸਕਣਗੀਆਂ? ਇੱਕ ਵੱਡਾ ਸਵਾਲ ਜਿਹੜਾ ਵਿਭਾਗ ਦੇ ਉੱਪਰ ਲੱਗ ਰਿਹਾ ਹੈ।
ਤੁਸੀਂ ਦੇਖ ਰਹੇ ਆ ਤਸਵੀਰਾਂ ਤੁਹਾਨੂੰ ਡਰੇਨ ਦੀਆਂ ਦਿਖਾਈਆਂ ਨੇ। ਅਮਰਗੜ੍ਹ ਹਲਕੇ ਦੀ ਜਿਹੜੀ ਡਰੇਨ ਹੈ, ਇਸ ਡਰੇਨ ਦੇ ਮੁਤਾਬਕ ਜਿਹੜਾ ਹੋਰ ਡਰੇਨਾਂ ਵੀ ਨੇ, ਅਮਰਗੜ੍ਹ ਹਲਕੇ 'ਚ ਦੋ ਤਿੰਨ ਡਰੇਨਾਂ ਨੇ, ਕਿਤੇ ਵੀ ਸਾਫ਼ ਸਫਾਈ ਨਹੀਂ ਹੋਈ। ਹਾਲਾਂਕਿ ਵੱਡੇ ਵੱਡੇ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਡਰੇਨਾਂ ਦੀ ਸਾਫ਼ ਸਫਾਈ ਕੀਤੀ ਜਾਊਗੀ ਤੇ ਕਰੋੜਾਂ ਰੁਪਈਆ ਜਿਹੜਾ ਹੈਗਾ ਸਰਕਾਰ ਵੱਲੋਂ ਫੰਡ ਵੀ ਜਾਰੀ ਕਰਨ ਦੀ ਗੱਲ ਕੀਤੀ ਗਈ ਹੈ, ਦਾਅਵੇ ਕੀਤੇ ਜਾਂਦੇ ਨੇ ਕਿ ਕਰੋੜਾਂ ਰੁਪਈਆ ਲਾ ਦਿੱਤਾ, ਪਰ ਜੇਕਰ ਡਰੇਨਾਂ ਦੀ ਸਫਾਈ ਨਹੀਂ ਹੋਈ ਤਾਂ ਉਹ ਕਰੋੜਾਂ ਰੁਪਈਆ ਕਿੱਥੇ ਗਿਆ? ਇਹ ਵੱਡਾ ਇੱਕ ਸਵਾਲ ਹੈ ਜਿਹੜਾ ਕੈਬਨਿਟ ਮੰਤਰੀ ਵਿਧਾਨ ਸਭਾ ਦੇ ਵਿੱਚ ਜਿਹੜਾ ਜਵਾਬ ਦਿੰਦਾ, ਪਰ ਉਸ ਦੇ ਉਲਟ ਜਿਹੜੇ ਹਾਲਾਤ ਨੇ ਸੂਬੇ ਦੇ, ਉਹ ਬਦ ਤੋਂ ਬਦਤਰ ਹੋਏ ਪਏ ਨੇ। ਤਸਵੀਰਾਂ ਤੁਹਾਨੂੰ ਅਸੀਂ ਅਮਰਗੜ੍ਹ ਹਲਕੇ ਦੀਆਂ ਡਰੇਨ ਦੀਆਂ ਦਿਖਾਈਆਂ। ਜੇਕਰ ਪਟਿਆਲਾ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਹੈਗਾ ਰੈੱਡ ਅਲਰਟ ਜਾਰੀ ਕੀਤਾ ਗਿਆ, ਪਟਿਆਲਾ ਦੇ ਬਿਲਕੁਲ ਨਾਲ ਲੱਗਦਾ ਜਿਹੜਾ ਨਾਭਾ ਤੇ ਅਮਰਗੜ੍ਹ ਹਲਕਾ ਆਉਂਦਾ ਹੈ, ਜੇਕਰ ਕਿਤੇ ਨਾ ਕਿਤੇ ਉੱਥੇ ਪਾਣੀ ਆਉਂਦਾ ਤਾਂ ਜ਼ਾਹਿਰ ਜਿਹੀ ਗੱਲ ਆ ਅਮਰਗੜ੍ਹ ਹਲਕੇ ਦੇ ਵਿੱਚ ਪਾਣੀ ਆਉਣ ਦਾ ਖਦਸ਼ਾ ਹੈ। ਤਾਂ ਕੀ ਇਹ ਡਰੇਨਾਂ ਨੇ ਜਿਹੜੀਆਂ ਅਮਰਗੜ੍ਹ ਹਲਕੇ ਦੀਆਂ ਤਿੰਨ ਡਰੇਨਾਂ, ਕੀ ਇਹ ਪਾਣੀ ਨੂੰ ਸਾਂਭ ਸਕਣਗੀਆਂ? ਜੇ ਨਹੀਂ ਸਾਂਭਣਗੀਆਂ ਤਾਂ ਫਿਰ ਇਹ ਕਿਸਾਨਾਂ ਦੀ ਜਿਹੜੀ ਹੈਗੀ ਹੈ, ਹਜ਼ਾਰਾਂ ਏਕੜ ਕਿਸਾਨਾਂ ਦੀ ਜਿਹੜੀ ਜਗ੍ਹਾ ਦਾ, ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਜਿਹੜੀ, ਉਹਨਾਂ ਵਿੱਚ ਪਾਣੀ ਜਾਊਗਾ, ਫਸਲਾਂ ਤਬਾਹ ਹੋਣਗੀਆਂ ਤੇ ਨਾਲ ਨਾਲ ਜਿਹੜੇ ਗਰੀਬਾਂ ਦੇ ਜਿਹੜੇ ਹੈਗੇ ਘਰ ਬਣਾਏ ਹੋਏ ਨੇ, ਡਰੇਨਾਂ ਦੇ ਕੰਢੇ ਪਿੰਡ ਵਸੇ ਹੋਏ ਨੇ, ਕਿਤੇ ਨਾ ਕਿਤੇ ਉਹ ਵੀ ਤਬਾਹ ਹੋਣ ਦਾ ਖਦਸ਼ਾ ਹੈ। ਹੁਣ ਦੇਖਣਾ ਹੋਊਗਾ ਕਿ ਸਰਕਾਰ ਜਿਹੜੀ ਹੈਗੀ ਆ, ਇਹ ਜਿਹੜੀ ਡਰੇਨਾਂ ਦੀ ਸਾਫ਼ ਸਫਾਈ ਵਾਸਤੇ ਜਿਹੜੇ ਪੈਸੇ ਸਰਕਾਰ ਵੱਲੋਂ ਭੇਜੇ ਗਏ ਤੇ ਕਿ ਉਹ ਕਿੱਥੇ ਗਏ ਨੇ। ਵਿਭਾਗ ਦੇ ਅਧਿਕਾਰੀਆਂ ਦੀ ਜਿਹੜੀ ਹੈਗੀ ਹੈ, ਇਹ ਕਿਤੇ ਨਾ ਕਿਤੇ ਵੱਡੀ ਨਲਾਇਕੀ ਹੈ ਕਿ ਪੈਸੇ ਸਰਕਾਰ ਨੇ ਗ੍ਰਾਂਟਾਂ ਭੇਜੇ ਨੇ ਤਾਂ ਇਹ ਕਿਉਂ ਨਹੀਂ ਲਾਈਆਂ ਗਈਆਂ? ਇੱਕ ਵੱਡਾ ਸਵਾਲ ਹੈ। ਜੇਕਰ ਤੁਸੀਂ ਵੀ ਸਰਕਾਰ ਤੋਂ ਇਹ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਕਿਤੇ ਨਾ ਕਿਤੇ ਹਾਲਾਤ ਨੇ, ਜ਼ਮੀਨੀ ਪੱਧਰ ਤੇ ਹਾਲਾਤ ਬਿਆਨ ਕਰਦੀ ਜਿਹੜੀ ਇਹ ਸਾਡੀ ਰਿਪੋਰਟ ਹੈ, ਉਹ ਸਰਕਾਰ ਤੱਕ ਪਹੁੰਚ ਸਕੇ। ਮਨਜੀਤ ਸੋਹੀ ਨਾਲ ਜਤਿੰਦਰ ਮੰਨਵੀ, ਅਮਰਗੜ੍ਹ।